ਲੋਕ ਪਰਲੋਕ ਦੇ ਰਾਖੇ ਚਵਰ ਸ਼ਤਰ ਤਖਤ ਦੇ ਮਾਲਕ ਦੋ ਜਹਾਨ ਦੇ ਵਾਲੇ ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਨ ਤੰਤਨ ਸਾਹਿਬ ਸਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਅਭਿਤਰ ਹਜ਼ੂਰੀ ਚ ਸਿੱਖ ਪੰਥ ਦੇ ਮਹਾਨ ਪਾਵਨ ਅਭਿਤਰ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਖਾਲਸਾ ਸਾਜਣਾ ਦੇ ਦਸ ਵਾ ਸਾਖੀ ਦਾ ਪੁਰਬ ਮਨਾਉਣ ਆਈ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਸਰਬੰਸ ਦਾਮੇ ਅਮਰਤ ਦੇ ਦਾਤੇ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਸਾਜਨਾ ਦੇ ਵਸ ਵੈ ਸਾਕੀ ਦਾ ਕਰੋ ਸਾਡਾ ਕਰੋ ਮਾਈ ਮਾਨ ਮਤਾ ਸ਼ਾਨ ਮਤਾ ਵਿਰਾਸਤੀ ਕਰੋ ਮਾਈ ਇਸ ਦੀ ਆਰੰਭ ਦਾ دین ਦੁਨੀਆ ਦੇ ਵਾਲੀ ਧੰਤਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਕੀਤੀ ਇੱਕ ਵਾਰ ਧੰਤ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਪਾਹੀ 파ਰੋ ਜੀ ਜੋ ਬੜੇ ਪ੍ਰਭੁ ਗਿਆਨੀ ਸਿੱਖ ਸੰਤ ਉਹਨਾਂ ਨੇ ਬੇਨਤੀ ਕੀਤੀ ਮਹਾਰਾਜ ਸੰਗਤ ਦੀ ਗਿਣਤੀ ਦੇ ਵਿੱਚ ਬਹੁਤ ਇਜ਼ਾਫਾ ਹੋ ਗਿਆ ਹੈ ਪੂਰਬ ਦੱਖਣ ਉੱਤਰ ਪੱਛਮ ਤੋਂ ਕਿਰਪਾ ਸੰਗਤਾਂ ਨੂੰ ਇੱਕ ਵਾਰ ਆਪ ਜੀ ਦੇ ਹਜ਼ੂਰ ਸੱਦੇ ਭੇਜ ਕੇ ਇਕੱਤਰ ਕਰਿਏ ਜਦੋਂ ਉੱਤਰ ਦੱਖਣ ਪੂਰਬ ਪੱਛਮ ਦੇ ਸਿੱਖ ਇਕੱਤਰ ਹੋਣਗੇ ਆਪਸ ਦੇ ਵਿੱਚ ਭਰਾਤਰੀ ਭਾਉ ਫਾਇਦਾ ਹੋਊਗਾ ਇੱਕ ਦੂਸਰੇ ਦੇ ਇਲਾਕੇ ਦੀ ਜਾਣਕਾਰੀ ਸਾਂਝੀ ਕਰਿਆ ਕਰਨ ਕੇ ਗਿਆਨ ਦੇ ਵਿੱਚ ਵਾਧਾ ਹੋਊਗਾ ਧੰਗੁਰੂ ਅਮਰਦਾਸ ਜੀ ਮਹਾਰਾਜ ਨੇ ਬਾਹੀ ਪਾਰੋ ਜੀ ਨੂੰ ਸਹਿਮਤੀ ਦਿੱਤੀ ਸੱਦੇ ਪੱਤਰ ਭੇਜੇ ਗਏ ਇਸ ਵਾਰ ਸਮੁੱਚੀ ਸਿੱਖ ਸੰਗਤ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵਿਸਾਖੀ ਦੇ ਪਰਬ ਜ਼ਰੂਰ ਵੱਧ ਤੋਂ ਵੱਧ ਵੱਧ ਤੋਂ ਵੱਧ ਗੰਤੀ ਦੇ ਵਿੱਚ ਪਹੁੰਚੇ ਸੋ ਪਹਿਲਾ ਅਕਾਦ ਇੱਕ ਵਸਾਖ ਨੂੰ ਗੋਲਡਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੋਇਆ ਉਸ ਤੋਂ ਬਾਅਦ ਜਿੱਥੇ-ਜਿੱਥੇ ਵੀ ਗੁਰੂ ਸਾਹਿਬਾਨ ਪੰਜ ਪਾਤਕਤਨ ਦੇ ਵਿੱਚ ਮੌਜੂਦ ਹੁੰਦੇ ਚਾਹੇ ਉਹ ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਚਾਹੇ ਸ੍ਰੀ ਹਰਗੋਬਿੰਦਪੁਰੇ ਦੀ ਧਰਤੀ ਚਾਹੇ ਭਾਈ ਟ੍ਰੋਲੀ ਦੀ ਧਰਤੀ ਉਥੇ ਉਥੇ ਇੱਕ ਵਾਰ ਸਾਖ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰਦੀਆਂ ਤੇ ਜਿਸ ਵਕਤ 16 ਸੋਨੜੇ ਦੀ ਬੈਸਾਖੀ ਸੀ ਉਸ ਮੌਕੇ 80000 ਦੇ ਇਕੱਤਰ ਦੇ ਵਿੱਚੋਂ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਸਹਿਬਾਨ ਦੀ ਚੋਣ ਕੀਤੀ ਉਹਨਾਂ ਨੂੰ ਖੰਡੇ ਬਾਟੇ ਦੀ ਮਹੌਲ ਛਕਾਈ ਪਹਿਲਾਂ ਮਾਸੂ ਆਪ ਖੰਡੇ ਪਾਟੇ ਦੀ ਮਹੌਲ ਛੱਡੀ ਖਾਲਸੇ ਦੀ ਸਿਰਜਣਾ ਕੀਤੀ ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ 1705 6 ਦੇ ਵਿੱਚ ਇਸ ਧਰਤੀ ਦੇ ਉੱਤੇ ਮੌਜੂਦ ਸਨ ਤਾਂ ਕਸਰੀ ਦੰਦਮਾਰ ਸਾਹਿਬ ਗੁਰੂ ਕਾਸ਼ੀ ਵਿਖੇ ਤਾਂ ਇੱਥੇ ਵੀ ਇੱਕ ਵਾਰ ਸਾਖ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਹੋਇਆ ਕਾਬਲ ਕੰਧਾਰ ਟਾਕਾ ਪਟਨਾ ਸਾਹਿਬ ਉੱਤਰ ਦੱਖਣ ਪੂਰਬ ਸਮਤੋ ਖਾਸ ਤੌਰ ਤੇ ਉਤੇ ਮਾਲਵੇ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਇੱਥੇ ਖੰਡੇ ਬਾਟੇ ਦਾ ਅਮਰਤ ਸੰਚਾਰ ਹੋਇਆ ਲਖਾਂ ਨੇ ਸਿੱਖਾਂ ਨੇ ਖਾਸ ਤੌਰ ਤੇ ਮਾਲਵੇ ਦੇ ਸਿੱਖਾਂ ਨੇ ਵੈਸਾਖੀ ਵਾਲੇ ਦਿਨ ਇਸ ਅਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਹੂਰੀ ਚ ਪਹੁੰਚ ਕੇ ਖੰਡੇ ਬਾਟੇ ਦੀ ਮਾਹੌਲ ਚੱਕੀ ਉਸ ਸਮੇਂ ਤੋਂ ਤੱਕ ਸ੍ਰੀ ਦੰਦਵਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਵੈਸਾਖੀ ਦੇ ਪਰ ਖਾਲਸਾ ਸਾਜਨਾ ਦਿਵਸ ਦੇ ਰੂਪ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਮਨਾਏ ਜਾਂਦੇ ਨੇ 1947 ਤੋਂ ਪਹਿਲੋ ਪੰਜਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਤਾਰ ਦੇ ਉੱਤੇ ਖਾਲਸਾ ਸਾਜਨਾ ਦਿਵਸ ਵੱਡੇ ਪੱਧਰ ਤੇ ਇਕੱਠਿਆਂ ਹੋ ਕੇ ਮਨਾਇਆ ਜਾਂਦਾ ਸੀ 1947 ਤੋਂ ਬਾਅਦ ਪੰਥਕ ਅਕਤ ਜਿਹੜੇ ਆ ਰਾਸੀ ਵਿਚਾਰਾ ਕਰਨ ਵਾਲੇ ਉਹ ਵੀ ਇਸ ਧਰਤੀ ਦੇ ਉੱਤੇ ਹੋਣੇ ਜਿਹੜੇ ਆ ਉਹ ਪਰ ਆਰੰਭ ਹੋ ਗਏ ਆਪ ਸਾਰੀਆਂ ਸੰਗਤਾਂ ਇਸ ਪੁਰਬ ਦੇ ਉੱਤੇ ਤਕਸਰੀ ਦੰਦਮਨ ਸਾਹਿਬ ਇੱਥੇ ਨਤਮਸਤਕ ਹੋਣ ਆਏ ਹੋ ਦਾਸ ਹਾਜ਼ਰ ਹੋਈਆਂ ਸੰਗਤਾਂ ਨੂੰ ਸਮੁੱਚੇ ਵਿਸ਼ਵ ਦੇ ਵਿੱਚ ਬੈਠੀਆਂ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਗੁਰੂ ਖਾਦਸਾ ਪੰਥ ਨੂੰ ਖਾਦਸਾ ਸਾਜਨਾ ਦੇ ਬਸ ਬੈਸੋਏ ਦੇ ਇਸ ਪੁਰਬ ਦੀਆਂ ਬਹੁਤ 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 ਬਧਾਈਆਂ ਦੇਣਾ ਇਸ ਅਸਥਾਨ ਦੇ ਉੱਤੇ ਜੋ ਪਾਤਸ਼ਾਹ ਤੇ ਸ਼ਸਤਰ ਸ਼ਿਸ਼ੋਬਤਲੇ ਉਹਨਾਂ ਜੀ ਦੇ ਆਪ ਨੂੰ ਦਰਸ਼ਨ ਕਰਵਾਏ ਜਾ ਰਹੇ ਨੇ ਜੋ ਸ੍ਰੀ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਹੋ ਇਹ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗਾਦਰੇ ਦੀ ਸ੍ਰੀ ਸਾਹਿਬ ਆਪ ਜੀ ਨੂੰ ਪਤਾ ਹੀ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਹੋਈ ਤਾਂ ਸਿੱਖਾਂ ਦੇ ਅੰਦਰ ਇੱਕ ਵਿਚਾਰਗੀ ਇੱਕ ਉਦਾਸੀ ਜਿਹੜੀ ਛਾ ਗਈ ਲੇਕਿਨ ਮੀਰੀ ਪੀਰੀ ਤੇ ਵਾਲਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਿਖਾ ਲੁ ਆਖਿਆ ਇਹ ਸਿੱਖੋ ਤਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਤੇ ਗਏ ਨਹੀਂ ਉਹ ਅਜ ਵੀ ਸਾਡੇ ਅੰਦਰ ਮੌਜੂਦ ਨੇ ਜ਼ਬਰ ਤੇ ਜ਼ੁਲਮ ਦਾ ਮੁਕਾਬਲਾ ਕਰਨ ਦਾ ਵਕਤ ਅੱਜ ਸ਼ਸਤਰ ਦੇ ਨਾਲ ਕਰਨ ਦਾ ਆ ਗਿਆ ਹੈ ਮੇਰੀ ਪਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਇੱਥੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਉੱਥੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਫੌਜਾਂ ਰੱਖੀਆਂ ਪਰੰਪਰਾਮਤ ਕੀਤੀਆਂ ਔਰ ਸਵਾਰੀ ਕਰਨੀ ਕਰਨੋਰੀ ਪਰੰਪਰਾਮਤ ਕੀਤੀ ਔਰ ਅਜ ਸਾਲ ਮੌਜਰ ਤਿਆਰ ਹੋਇਆ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਹਜ਼ਾਤੀ ਦੇ ਵਿੱਚ ਵਕਤ ਦੀ ਹਕੂਮਤ ਨਾਲ ਚਾਰ ਜੁੱਧ ਲੜੇ ਚਾਰੇ ਜਿੱਤੇ ਗਏ ਉਸ ਤੋਂ ਬਾਅਦ ਸ੍ਰੀ ਗੁਰੂ ਹਰ Rai ਸਾਹਿਬ ਮਹਾਰਾਜ ਵੀ ਕੋੜ ਸਵਾਰ ਫੌਜਾਂ ਰੱਖਦੇ ਰਹੇ ਸੱਤਵੇਂ ਪਾਤਸ਼ਾਹ ਤੋਂ ਬਾਅਦ ਅੱਠਵੇਂ ਪਾਤਸ਼ਾਹ ਨੌਵੇਂ ਪਾਤਸ਼ਾਹ ਵੀ ਸ਼ਸਤਰਧਾਰੀ ਸਿੱਖਾਂ ਨੂੰ ਆਪਣੇ ਸੰਗ ਰੱਖਿਆ ਕਰਦੇ ਸਨ ਤੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵਾਰ ਫਿਰ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਜ਼ੁਲਮ ਦਾ ਮੁਕਾਬਲਾ ਜਿਹੜਾ ਹੈ ਉਹ ਸ਼ਸਤਰ ਦੇ ਨਾਲ ਕਰਨ ਦਾ ਸਿੱਖ ਸੰਗਤਾਂ ਨੂੰ ਉਪਦੇਸ਼ ਦਿੱਤਾ ਮਹਾਰਾਜ ਸ਼ਸਤਰਾਂ ਦੇ ਨਾਲ ਬਹੁਤ ਪਿਆਰ ਕਰਿਆ ਕਰਦੇ ਸਨ ਸਿੱਖ ਤੇ ਸ਼ਸਤਰ ਦਾ ਸੰਬੰਧ ਜਿਹੜਾ ਹੈ ਉਹ ਬਹੁਤ ਗਹਿਰਾ ਹੈ ਸਾਤ ਸੰਗਤ ਜੀ ਦੇ ਵਿੱਚ ਸਿੱਖ ਨੂੰ ਸ਼ਸਤਰ ਦੇ ਨਾਲੋਂ ਵੱਖਰਾ ਨਹੀਂ ਕੀਤਾ ਜਾ ਸਕਦਾ ਬਿਲਕੁਲ ਉਸੇ ਤਰ੍ਹਾਂ ਜਿਵੇਂ ਨਹਾਉਣ ਨਾਲੋਂ ਬਾਸ ਵੱਖਰਾ ਨਹੀਂ ਕੀਤਾ ਜਾ ਸਕਦਾ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਇਹੋ ਤਾਂ ਹੈ ਕਿ ਜੇ ਮੇਰੇ ਦਰਬਾਰ ਦੇ ਬਚੋਰੇ ਤੇ ਤੁਹਾਡੇ ਹੱਥ ਦੇ ਵਿੱਚ ਸ਼ਸਤਰ ਹੋਣਾ ਚਾਹੀਦਾ ਬਿਨਾਂ ਸ਼ਸਤਰ ਕੇ ਸਿੰਘ ਦੇ ਨਾਮ ਨਿਦਾਰੇ ਇਹ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਹੈ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਤਾਨਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਜਿਹੜੇ ਸਨ ਉਹ ਹਰ ਵਕਤ ਸ਼ਸਤਰ ਬਸਰਾਉ ਦੇ ਨਾਲ ਲੈ ਇਸ ਧਰਤੀ ਦੇ ਉੱਤੇ ਵਿਚਰਿਆ ਕਰਦੇ ਸਨ ਤਾਂ ਕਿ ਕੋਈ ਵੀ ਜ਼ੁਲਮ ਕਰਨ ਵਾਲਾ ਜ਼ਬਰ ਕਰਨ ਵਾਲਾ ਜਿਹੜਾ ਹੈ ਉਹ ਸਿੱਖਾਏ ਕਿ ਕਿਸੇ ਵੀ ਮਜ਼ਲੂਮ ਵੱਲ ਅੱਖ ਤੱਕ ਕੇ ਜਿਹੜਾ ਹੈ ਉਹ ਝਾਕ ਨਾ ਸਕੇ ਤੇ ਤਾਨਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਦਰੀ ਦੀ ਸ੍ਰੀ ਸਾਹਿਬ ਹੈ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਆ ਸਤ ਜਸ ਬਦੂਖ ਦੇ ਆਪ ਦਰਸ਼ਨ ਕਰ ਰਹੇ ਹੋ ਇਸ ਆਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਸਿੱਖ ਨੇ ਪੇਟ ਕੀਤੀ ਸਤਗੁਰੂ ਜੀ ਐਸੇ ਦੀਨ ਦਇਆਲ ਸੰ ਕਿ ਆਪਣੇ ਸਿੱਖਾਂ ਦੇ ਮਨ ਦੇ ਵਿੱਚ ਕੋਈ ਵੀ ਐਬ ਆਵਲ ਜਿਹੜਾ ਹੈ ਉਹ ਨਹੀਂ ਪ੍ਰਸੰਦ ਕਰਦੇ ਸਨ ਇਸ ਆਸਥਾਨ ਦੇ ਉੱਤੇ ਜਦੋਂ ਬਦੂ ਪੇਟੀ ਤੀ ਤੇ ਉਹਨਾਂ ਨੇ ਇਸ ਆਸਥਾਨ ਦੇ ਉੱਤੇ ਰਹਿਣ ਵਾਲੇ ਚੌਧਰੀ ਪਾਈ ਡਲੇ ਲੁਕਿਆ ਜਿਸ ਦੇ ਮਨ ਦੇ ਵਿੱਚ ਇਹ ਅਹੰਕਾਰ ਪੈਦਾ ਹੋ ਗਿਆ ਸੀ ਕਿ ਮੇਰੇ ਕੋਲੇ ਬੜੇ ਸੂਰਬੀਰਾਂ ਦੀ ਫੌਜ ਹੈ ਉਹਨ ਮਹਾਰਾਜ ਨੇ ਕਿਹਾ ਵੀ ਸੀ ਕਿ ਮਹਾਰਾਜ ਤੁਸੀਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੰਦ ਲੜੇ ਚਮਕੌਰ ਸਾਹਿਬ ਦੀ ਧਰਤੀ ਤੇ ਜੰਦ ਲੜਿਆ ਸ੍ਰੀ ਮੁਕਸਰ ਸਾਹਿਬ ਦੀ ਧਰਤੀ ਤੇ ਜੰਦ ਲੜਿਆ ਮੈਨੂੰ ਆਵਾਜ਼ ਮਾਰਦੇ ਮੇਰੇ ਕੋਲੇ ਸੱਤ-ਸੱਤ ਘੁੰਡੇ ਆਠ-ਘੁੰਡੇ ਨੌਜਵਾਨ ਸੀ ਤੁਹਾਡੀ ਮਦਦ ਕਰਨ ਪਹੁੰਚ ਜਾਂਦੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੇ ਤਾਂ ਬੰਦੂਕ ਪੇਟ ਕੀਤੀ ਤੇ ਚੌਧਰੀ ਡੱਲੇ ਨੂੰ ਕਿਹਾ ਡੱਲਿਆ ਅਸੀਂ ਨਿਸ਼ਾਨਾ ਪਰਖਣਾ ਚਾਹੁੰਦੇ ਹਾਂ ਇਸ ਬੰਦੂਕ ਦੇ ਨਾਲ ਆਪਣੇ 7-7 8-8 ਫੁੱਟ ਦੇ ਨੌਜਵਾਨ ਉਹਨਾਂ ਵਿੱਚੋਂ ਇੱਕ ਕੋਈ ਸਾਹਮਣੇ ਖੜਾ ਕਰੋ ਤਾਂ ਚੌਧਰੀ ਡੱਲਾ ਉਸ ਵੇਲੇ ਧਬਰਾ ਗਿਆ ਕਹਿਣ ਲੱਗਿਆ ਮਹਾਰਾਜ ਜੇ ਤੁਸੀਂ ਨਿਸ਼ਾਨੇ ਦੀ ਪਰਖ ਕਰਨੀ ਹੈ ਕਿਸੇ ਚਿੜੀ ਜਨੌਰ ਤੇ ਕਰ ਲਓ ਮਿੱਟੀ ਦੇ ਢੋਡੇ ਤੇ ਕਰ ਲਓ ਕਿਸੇ ਜਾਨਵਰ ਤੇ ਕਰ ਲਓ ਮਹਾਰਾਜ 7-7 8-8 ਫੁੱਟ ਦੇ ਨੌਜਵਾਨ ਮਹਾਰਾਜ ਨੇ ਕਿਹਾ ਨਹੀਂ ਚੌਧਰੀ ਡੱਲਿਆ ਅਸੀਂ ਨੌਜਵਾਨ ਜਿਹੜੇ ਤੇਰੇ ਨੇ 7-7 ਅੜਾਖ ਫੁੱਟੇ ਉਹਨਾਂ ਨੂੰ ਸਾਹਮਣੇ ਖੜਾ ਅਸੀਂ ਨਿਸ਼ਾਨੇ ਦੀ ਮਾਰਕ ਕਰਨਾ ਚਾਹੁੰਦੇ ਆ ਤਾਂ 7-7 ਅੜਾਖ ਫੁੱਟੇ ਨੌਜਵਾਨ ਜਿਹੜੇ ਸੀ ਉਸੇ ਵੇਲੇ ਮੈਦਾਨ ਵਿੱਚ ਉੱਠ ਕੇ ਸਭੇ ਫਿਰ ਤੁਹਾਨੂੰ ਜੀ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਜਾ ਚੌਧਰੀ ਡੱਲਿਆ ਸਾਡੇ ਤੰਮੂਆਂ ਦੇ ਵਿੱਚ ਜਾ ਕੇ ਆਵਾਜ਼ ਮਾਰ ਜਦੋਂ ਚੌਧਰੀ ਡੱਲੇ ਨੇ ਤੰਮੂਆਂ ਦੇ ਵਿੱਚ ਜਾ ਕੇ ਆਵਾਜ਼ ਮਾਰੀ ਪਾਤਸ਼ਾਹ ਨੇ ਨਿਸ਼ਾਨਾ ਬਾਕ ਰਖਣਾ ਹੈ ਕੋਈ ਸਿੱਖ ਸਾਹਮਣੇ ਖੜਾ ਹੋਵੇ ਉਹ ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾडले ਰੰਗਰੇਟੇ ਸਿੱਖ ਬਾਬਾ ਬੀਰ ਸਿੰਘ ਜੀ ਬਾਬਾ ਧੀਰ ਸਿੰਘ ਜੀ ਜਿਹੜੇ ਤਸਤਾਰੇ ਸਜਾਰੇ ਸੀ ਉਹ ਆ ਕੇ ਪਾਤਸ਼ਾਹ ਦੇ ਸਾਹਮਣੇ ਖੜੋ ਗਏ ਇੱਕ ਕਹੇ ਮਹਾਰਾਜ ਮੇਰੇ ਤੇ ਨਿਸ਼ਾਨਾ ਪਰਖੋ ਦੂਜਾ ਕਹੇ ਮਹਾਰਾਜ ਪਹਿਲਾਂ ਮੈਂ ਆਵਾਜ਼ ਸੁਣੋ ਜਾਂ ਮੇਰੇ ਤੇ ਨਿਸ਼ਾਨਾ ਪਰਖੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੇ ਸਿਰ ਤੋਂ ਫਾਇਰ ਕੀਤਾ ਤੇ ਚੌਧਰੀ ਡੱਲੇ ਨੂੰ ਆਖਾਂ ਡੱਲਿਆ ਜੰਗਾਂ ਜਿਹੜੀਆਂ ਲੜੀਆਂ ਜਾਂਦੀਆਂ ਨੇ ਉਹ ਕੇਵਲ ਜਸਮਾਨੀ ਤਾਕਤ ਦੇ ਨਾਲ ਨਹੀਂ ਲੜੀਆਂ ਜਾਂਦੀਆਂ ਸੱਤ ਸੱਤ ਆਦਾ ਤੋਂ ਬੁੱਟ ਸਰੀਰਾਂ ਦੇ ਨਾਲ ਨਹੀਂ ਲੜੀਆਂ ਜਾਂਦੀਆਂ ਜੰਗਾਂ ਲੜੀਆਂ ਜਾਂਦੀਆਂ ਨੇ ਹੌਸਲਿਆਂ ਦੇ ਨਾਲ ਜੰਗਾਂ ਲੜੀਆਂ ਜਾਂਦੀਆਂ ਨੇ ਹਿੰਮਤ ਦੇ ਨਾਲ ਔਰ ਸਭ ਤੋਂ ਵੱਧ ਜੰਗਾਂ ਲੜੀਆਂ ਜਾਂਦੀਆਂ ਨੇ ਉਸ ਉਹ ਨਲਕ ਵੱਲ ਉਸ ਜੋਧੇ ਵੱਲੋਂ ਜਿਹੜਾ ਆਪਣੇ ਗੁਰੂ ਦੇ ਪ੍ਰਤੀ ਆਪਣੇ ਬਾਪੂ ਦੇ ਪ੍ਰਤੀ ਤਨ ਮਨ ਧਨ ਕਰਕੇ ਸਮਰਪਣ ਹੁੰਦਾ ਹੈ ਜਿਹੜਾ ਜਾਨ ਦੀ ਪਰਵਾਹ ਨਹੀਂ ਕਰਦਾ ਆਪਣੇ ਗੁਰੂ ਲਈ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਦੀ ਪਰਵਾਹ ਨਹੀਂ ਕਰਦਾ ਇਹੋ ਜੇ ਸੂਰਬੀਰ ਯੋਧਿਆਂ ਦੇ ਬਲ ਬੁੱਤੇ ਜੰਗਾਂ ਲੜੀਆਂ ਜਾਂਦੀਆਂ ਨੇ ਇਹ ਉਹ ਬਾਦੂਕ ਹੈ ਜਿਸ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਰਮ ਸੇਵਕ ਭਾਈ ਡੱਲੇ ਦੇ ਅਪਮਾਨ ਨੂੰ ਜਿਹੜਾ ਹੈ ਉਹ ਦੂਰ ਕੀਤਾ ਸੀ ਸਤ ਸ੍ਰੀ ਅਕਾਲ ਸਤ ਸੰਗਤ ਜੀ ਬੋਹਰ ਹੈ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਦੋਂ ਇਸ ਅਸਥਾਨ ਤੋਂ ਹੁਕਮ ਜਾਰੀ ਹੋਇਆ ਕਰ ਤਾਂ ਇਹ ਮੋਹਰ ਜਿਹੜੀ ਆ ਉਹਨਾਂ ਹੁਕਮਾਂ ਦੇ ਉੱਤੇ ਲਗਾਇਆ ਕਰਦੀ ਸੀ ਇਸ ਮੋਹਰ ਦੇ ਉੱਤੇ ਲਿਖਿਆ ਹੈ ਅਕਾਲ ਸਹਾਇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਗਾ ਤਖਤ ਸ੍ਰੀ ਤਮਗਮਾ ਜੀ ਇਸ ਮੋਹਰ ਦੇ ਉੱਤੇ ਲਿਖੀ ਹੋਈ ਇਬਾਰਤ ਇਹ ਸਾਬਤ ਕਰਦੀ ਹੈ ਕਿ ਇਹ ਸਿੱਖਾਂ ਦਾ ਪਾਵਨ ਪਵਿੱਤਰ ਤਖਤ ਹੈ ਔਰ ਇਸ ਤਖਤ ਤੋਂ ਕਿਸੇ ਵੇਲੇ ਹੁਕਮ ਜਿਹੜੇ ਆ ਪੰਥ ਦੇ ਨਾਮੋਂ ਦੂਰ ਦੂਰ ਸਿੱਖ ਸੰਗਤਾਂ ਲਈ ਜਾਰੀ ਹੋਇਆ ਕਰਦੀ ਸੀ ਚਾਂਦੀ ਦੀ ਇਹ ਮੋਹਰ ਹੈ ਜਿਸ ਨੇ ਆਪ ਦਰਸ਼ਨ ਕਰ ਰਹੇ ਹੋ ਇਹ ਤਖਸਿਰੀ ਦੰਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਸਸ਼ੋਭਤ ਹੈ ਜਿਸ ਦੇ ਕੇ ਨੇ ਆਪ ਦਰਸ਼ਨ ਕਰ ਰਹੇ ਹੋ ਇਹ ਨੇਗਾ ਅਨੋਖੇ ਸ਼ਹੀਦ ਅਮਰ ਸ਼ਹੀਦ ਤੰਤਨ ਬਾਬਾ ਦੀਪ ਸਿੰਘ ਜੀ ਦੇ ਘਾਟਰੇ ਦਾ ਹੈ ਤੰਤਨ ਬਾਬਾ ਦੀਪ ਸਿੰਘ ਜੀ ਉਹ ਮਹਾਨ ਸੂਰਬੀਰ ਜੋਧੇ ਸੰਗ ਜਿਨ੍ਹਾਂ ਨੇ ਤਕਸਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ 50 ਸਾਲ ਤੋਂ ਵੱਧ ਸਮਾਂ ਬਤੀਤ ਕੀਤਾ। ਇਸ ਅਸਥਾਨ ਦੇ ਉੱਤੇ ਪਾਪਾ ਦੀਪ ਸਿੰਘ ਜੀ ਨੇ ਬੈਠ ਕੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਾਰ ਉਤਾਰੇ ਕੀਤੇ ਗੁਟਕੇ ਸਾਹਿਬ ਉਥੀਆਂ ਜਿਹੜੀਆਂ ਹਨ ਉਹ ਲਿਖ ਕੇ ਪ੍ਰਚਾਰ ਪ੍ਰਸਾਰ ਨੂੰ ਮੁੱਖ ਰੱਖਦਿਆਂ ਸੰਗਤਾਂ ਦੇ ਵਿੱਚ ਵੰਡੀਆਂ ਉਥੇ ਦਮਦਮਾ ਪਾਪਾ ਦੀਪ ਸਿੰਘ ਜੀ ਆਪਣੀ ਹਯਾਤੀ ਦੇ ਵਿੱਚ ਸਿੱਖਾਂ ਨੂੰ ਜੰਗੀ ਸ਼ਸਤਰ ਵਿੱਦਿਆ ਦੇ ਕਲਾ ਜਣੀ ਹੈ ਉਹ ਸਿਖਾਇਆ ਕਰਦੇ ਸਨ ਇਸ ਤਖਤ ਦੀ ਸੇਵਾ ਸੰਭਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਦੇੜ ਜਾਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਇਸ ਧਰਤੀ ਦੇ ਉੱਤੇ ਰਹਿ ਕੇ ਨਿਸ਼ਟਾ ਦੇ ਨਾਲ ਕੀਤੀ ਜਿੱਥੇ ਉਹਨਾਂ ਨੇ ਭਗਤੀ ਕੀਤੀ ਬੰਦਗੀ ਕੀਤੀ ਉੱਥੇ ਉਹਨਾਂ ਨੇ ਸਾਹਿਤਕ ਕਾਰਿਆ ਕੀਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਉਤਾਰਿਆਂ ਨੂੰ ਬਲਾਣਾ ਉਹਨਾਂ ਨੇ ਸਿੱਖਾਂ ਨੂੰ ਜਿਹੜੇ ਜੰਗ ਜੁੱਦ ਲੜਨ ਵਾਸਤੇ ਤਿਆਰ ਕੀਤਾ ਇੱਕ ਬੁਰਜ ਬਣਾਇਆ ਤਾਂ ਕਿ ਇਸ ਅਸਥਾਨ ਦੇ ਉੱਤੇ ਦੁਸ਼ਮਣ ਦਾ ਕੋਈ ਹੱਲਾ ਜਿਹੜਾ ਹੈ ਉਹ ਨਾਮੁਕ ਹੋ ਸਕੇ ਔਰ ਉਸ ਹਮਲੇ ਨੂੰ ਪਾਕੂ ਵੀ ਰੋਕਿਆ ਰੋਕਿਆ ਜਾ ਸਕੇ ਪੂਰਾ ਸਾਹ ਜਿਹਦੇ ਵਿੱਚ ਬੈਠ ਕੇ ਬਾਬਾ ਦੀਪ ਸਿੰਘ ਜੀ ਲੇਖਨ ਕਾਰਜ ਕਰਿਆ ਕਰਦੇ ਸਨ ਭਜਨ ਸਿਮਰਨ ਕਰਿਆ ਕਰਦੇ ਸਨ ਬੰਦਗੀ ਕਰਿਆ ਕਰਦੇ ਸਨ ਉਹ ਵੀ ਸਾਧ ਸੰਗਤ ਜੀ ਇਸ ਅਸਥਾਨ ਦੇ ਉੱਤੇ ਮੌਜੂਦ ਹੈ ਪਾਣੀ ਦੀ ਬੜੀ ਕਿੱਲਤ ਸੀ ਪਾਣੀ ਦੀ ਕਿੱਲਤ ਨੂੰ ਦੂਰ ਕਰਨ ਦੇ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੀ ਹਜ਼ਾਦੀ ਦੇ ਵਿੱਚ ਇੱਕ ਖੂਲ ਵਾਇਆ ਜਿਸ ਦਾ ਪਾਣੀ ਬੜਾ ਮਿੱਠਾ ਸੀ ਹੁਣ ਤੱਕ ਸ਼ਹਿਰ ਦੀਆਂ ਸਿੱਖ ਸੰਗਤਾਂ ਜਿਹੜੀਆਂ ਨੇ ਜਾਂ ਆਮ ਜਿਹੜੇ ਰਹਿਣ ਵਾਲੇ ਬਸ਼ੰਦੇ ਜਿਹੜੇ ਨੇ ਉਸ ਪਾਣੀ ਦਾ ਇਸਤੇਮਾਲ ਜਿਹੜੀ ਨੇ ਉਹ ਕਰਦੇ ਨੇ ਤਾਂ ਤਾਂ ਬਾਬਾ ਦੀਪ ਸਿੰਘ ਜੀ ਦੀਆਂ ਵਡੀਆਂ ਸਵਾਵਾ ਨੇ ਇਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਉਹਨਾਂ ਨੇ ਇਸ ਅਸਥਾਨ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਸ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਕਿ ਇਹ ਅਸਥਾਨ ਗੁਰੂ ਕੀ ਕਾਸ਼ੀ ਹੈ ਇੱਥੇ ਵਿਦਿਆ ਪਰਨਣ ਵਾਸਤੇ ਆਇਆ ਕਰਨਗੇ ਇਥੇ ਵਿਦਿਆ ਦੀ ਵਡੀ ਜਿਹੜੀ ਹੈ ਉਹ ਨਕਸਾਲ ਸਥਾਪਿਤ ਕੀਤੀ ਤਾਂ ਜੋ ਸਾਲ ਸੰਗਤ ਜੀ ਇਸ ਅਸਥਾਨ ਤੋਂ ਪਰ-ਪਰ ਕੇ ਜਿਹੜੇ ਆ ਸਿੱਖ ਜਿਹੜੇ ਆ ਪ੍ਰਚਾਰ ਕਰਨ ਵਾਸਤੇ ਦੂਰ ਦੁਰਾਂਡੇ ਦੇ ਖੇਤਾਂ ਦੇ ਵਿੱਚ ਜਾਣ ਬੜਾ ਪ੍ਰਚਾਰ ਪ੍ਰਸਾਰ ਇਸ ਧਰਤੀ ਦੇ ਉੱਤੇ ਹੋਇਆ ਕੋਈ ਵਕਤ ਸੀ ਜਿੱਥੇ ਇਸ ਅਸਥਾਨ ਦੇ ਉੱਤੇ ਇਸ ਧਰਤੀ ਦੇ ਉੱਤੇ ਵੀੜਾ ਲਿਖ ਕੇ ਦੇਸ਼ਾਂ-ਵਦੇਸ਼ਾਂ ਦੇ ਵਿੱਚ ਸਿੱਖ ਸੰਗਤਾਂ ਭੇਜੀਆਂ ਜਾਂਦੀਆਂ ਸੀ ਉੱਥੇ ਇਸ ਅਸਥਾਨ ਦੇ ਉੱਤੇ ਪੁਰਾਣੇ ਦੌਰਾਂ ਦੇ ਵਿੱਚ ਪੱਤਰ ਆਮਾ ਜਿਹੜੀਆਂ ਹੈ ਉਹ ਨਿਕਲਿਆ ਕਰਦੀਆਂ ਸੀ ਇੱਥੇ ਵੱਡੀ ਗੱrti ਦੇ ਵਿੱਚ ਸਿੱਖ ਸੰਖਿਆ ਲੈਣ ਵਾਸਤੇ ਪਹੁੰਚਦੇ ਸੀ ਇੱਥੇ ਲਿਖਣ ਕਾਰਜ ਸਿੱਖਣ ਵਾਸਤੇ ਸਿੱਖ ਪਹੁੰਚਦੇ ਸੀ ਇੱਥੇ ਹਰ ਪ੍ਰਕਾਰ ਦੀ ਵਿਦਿਆ ਜਿਹੜੀ ਹੈ ਉਹ ਦਿੱਤੀ ਜਾਂਦੀ ਸੀ ਜਿਹਦਾ ਸਬੂਤ ਜਿਹੜਾ ਹੈ ਇਤਿਹਾਸ ਦੇ ਗ੍ਰੰਥਾਂ ਦੇ ਵਿੱਚੋਂ ਮਿਲਦਾ ਹੈ ਜਦੋਂ ਮੱਥੇ ਰੰਗਰ ਦਾ ਸਰ ਬਣਨ ਵਾਸਤੇ ਬਾਬਾ ਮਹਤਾਬ ਸਿੰਘ ਬਾਬਾ ਸੁਖਾ ਸਿੰਘ ਦੀ ਤੁਰੇ ਸਨ ਤੇ ਉਹ ਤਕਸ਼ਿਨ ਦੰਦਮਾ ਸ਼ਹਿਰ ਦੀ ਧਰਤੀ ਦੇ ਉੱਤੇ ਰੁਕੇ ਸਨ ਤੇ ਉਸ ਵਕਤ ਵੀ ਇੱਥੇ ਬਹੁਤ ਵੱਡੇ ਸੰਵਾਦ ਗਿਆਨ ਦੇ ਚਰਚਾਵਾਂ ਦਾ ਦੌਰ ਜਿਹੜਾ ਹੈ ਉਹ ਚੱਲਦਾ ਸੀ ਜਿਹੜਾ ਕਿ ਬਾਬਾ ਸੁਖਾ ਸਿੰਘ ਜੀ ਬਾਬਾ ਮਹਿਤਾਬ ਸਿੰਘ ਜੀ ਨੇ ਆਪਣੇ ਅੱਖੀ ਜਿਹੜਾ ਹੈ ਇੱਥੇ ਵੱਡੇ ਵੱਡੇ ਵਿਦਵਾਨਾਂ ਦੇ ਸੰਵਾਦ ਚੱਲਦੇ ਜਿਹੜੇ ਆ ਉਹ ਦੇਖੇ ਔਰ ਉਹਨਾਂ ਸੰਵਾਦਾਂ ਦੇ ਵਿੱਚ ਜਿਹੜਾ ਹੈ ਉਹ ਸ਼ਮੂਲੀਅਤ ਵੀ ਕੀਤੀ ਇਹ ਇਤਿਹਾਸੀਆਂ ਕਥਾਵਾਂ ਸਾਬਤ ਕਰਦੀਆਂ ਨੇ ਜੇ ਇਹ ਗੁਰੂ ਕੀ ਕਾਸ਼ੀ ਜਿਹੜੀ ਹੈ ਬਹੁਤ ਵੱਡਾ ਵਿਦਿਆਦਾਤਾ ਜਿਹੜਾ ਉਹ ਕੇਂਦਰ ਸੀ ਤਾਂਤਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ 50 ਸਾਲ ਤੋਂ ਵੱਧ ਸਮਾਂ ਰਹਿ ਕੇ ਇੱਥੇ ਸੇਵਾ ਕੀਤੀ ਇਹ ਤੇਗਾ ਜਿਹੜਾ ਹੈ ਤਾਂਤਨ ਬਾਬਾ ਦੀਪ ਸਿੰਘ ਜੀ ਦੇ ਘਾਤਰੇ ਦਾ ਹੈ ਜਿਹਦੇ ਆਪ ਦਰਸ਼ਨ ਕਰ ਰਹੇ ਹੋ ਇਸ ਤੋਂ ਇਲਾਵਾ ਸਾਧ ਸੰਗਤ ਜੀ ਇੱਥੇ ਇੱਕ ਸ਼ੀਸ਼ਾ ਸਾਹਿਬ ਸੁਸ਼ੋਭਤ ਹੈ ਸਾਹਿਬ ਅਸੀਂ ਇਸ ਕਰਕੇ ਸਰਕਾਰ ਵਜੋਂ ਨਾਂ ਲਾਉਨੇ ਆ ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ ਤੇ ਜਿਹੜੀ ਪਿਆਰੇ ਦੀ ਵਸਤੂ ਹੁੰਦੀ ਹੈ ਉਹ ਪਿਆਰੇ ਦੀ ਵਸਤੂ ਪਿਆਰੇ ਵਾਲ ਪਿਆਰੀ ਹੁੰਦੀ ਹੈ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ੀਸ਼ਾ ਭੇਟ ਕੀਤਾ ਮਹਾਰਾਜ ਆ ਸ਼ੀਸ਼ਾ ਆਪ ਜੀ ਲਈ ਲੈ ਕੇ ਆਏ ਆ ਬੜਾ ਖੂਬਸੂਰਤ ਸ਼ੀਸ਼ਾ ਤੁਸੀਂ ਦਸਤਾਰਾਂ ਸਜਾ ਲਿਆ ਕਰੋ ਮਹਾਰਾਜ ਕਹਿਣ ਲੱਗੇ ਭਾਈ ਸਿੱਖੋ ਇਹ ਸ਼ੀਸ਼ੇ ਨੂੰ ਇੱਥੇ ਸਜੋਬਤ ਕਰ ਦਿਓ ਇੱਥੇ ਜਿਹੜਾ ਵੀ ਇਸ ਸ਼ੀਸ਼ੇ ਵਿੱਚੋਂ ਆਪਣਾ ਮੁਖ ਤੱਕੇਗਾ ਉਹਦੇ ਵਿੰਗੇ ਮੁਖ ਜੜੇ ਉਹ ਸਿੱਧੇ ਹੋਇਆ ਕਰਨਗੇ ਅੱਜ ਵੀ ਬਹੁਤ ਵੱਡੀ ਕੇਤੀ ਦੇ ਵਿੱਚ ਜਿਨ੍ਹਾਂ ਨੂੰ ਪੈਰਾਲਾਈਜ਼ ਹੋ ਜਾਂਦਾ ਹੈ ਜਿਨ੍ਹਾਂ ਨੂੰ ਜਿਹੜਾ ਹੈ ਅਧਰੰਗ ਹੋ ਜਾਂਦਾ ਹੈ ਉਹ ਇੱਥੇ ਆਉਂਦੇ ਨੇ ਤਿੰਨ ਦਿਨ ਰਹਿ ਕੇ ਇਸ ਸ਼ੀਸ਼ੇ ਦੇ ਵਿੱਚੋਂ ਮੁਖ ਦੇਖਦੇ ਨੇ ਵਾਹਿਗੁਰੂ ਵਾਹਿਗੁਰੂ ਜਪਦੇ ਨੇ ਔਰ ਇਥੇ ਤੰਦਰੁਸਤ ਹੋ ਕੇ ਜਾਂਦੇ ਨੇ ਪਾਤਸ਼ਾਹ ਦੀ ਕਲਾ ਜਿਹੜੀ ਹੈ ਸਾਧ ਸੰਗਤ ਦੀ ਪਾਤਸ਼ਾਹ ਦੇ ਸਥਾਨ ਦੇ ਉੱਤੇ ਅੱਜ ਵੀ ਜਿਹੜਾ ਕੋ ਵਰਤ ਨਹੀਂ ਹੈ ਇਹੋ ਮਹਾਨ ਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਵਾਨ ਸਜਾਇਆ ਕਰਦੇ ਸਨ ਇੱਥੇ ਹੀ ਮਾਤਾ ਜੀ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲੇ ਸੰਤ ਸਵਾਲ ਕੀਤਾ ਸੀ ਕਿ ਸਾਹਬ ਜاده ਕਿ ਖੇਰੇ ਦੇ ਪਾਤਸ਼ਾਹ ਨੇ ਕਿਹਾ ਸੀ ਇਹਨਾਂ ਪੁੱਤਰਾਂ ਨੇ ਕਿ ਸੀਸ ਪਰ ਵਾਰ دیے ਸਤਚਾਰ ਚਾਰ ਮੂਏ ਤੋਂ ਕੀ ਆ ਹੁਆ ਜੀਵਨ ਕਈ ਹਜ਼ਾਰ ਸਾਡੇ ਵਾਲੇ ਇਸ਼ਾਰਾ ਕਰਕੇ ਪਾਤਸ਼ਾਹ ਨੇ ਕਿਹਾ ਸੀ ਕਿ ਮੇਰੇ ਹਜ਼ਾਰਾਂ ਚਾਉਂਦੇ ਨੇ ਔਰ ਇਹਨਾਂ ਹਜ਼ਾਰਾਂ ਤੋਂ ਅਸੀਂ ਆਪਣੇ ਚਾਰ ਜਿਹੜੇ ਨੇ ਉਹ ਕੁਰਬਾਨ ਕਰ ਦਿੱਤੇ ਨੇ ਸਾਧ ਸੰਗਤ ਜੀ ਇਹਦੇ ਨਾਲ ਹੀ ਗੁਰਦੁਆਰਾ ਦੰਦਵਾ ਸਾਹਿਬ ਹੈ ਜਿੱਥੇ ਪਾਤਸ਼ਾਹ ਜੀ ਨੇ ਤੰਬੂ ਲਗਵਾਇਆ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ਼ਾਮਲ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨਤਾ ਬਖਸ਼ੀ ਸੀ ਔਰ ਕਲਮਾ ਜਿਹੜੀਆਂ ਬੱਜ ਗਈਆਂ ਸੰਨ ਸ਼ਾਹੀ ਜਿਹੜੀ ਬੱਜ ਗਈ ਸੀ ਉਹ ਗੁਰਦੁਆਰਾ ਲੇਖਨ ਸਰਸਾਹ ਤੇ ਸਰੋਵਰ ਦੇ ਵਿੱਚ ਮਹਾਰਾਜ ਨੇ ਸਤਵਾ ਦਿੱਤੀ ਸੀ ਤੇ ਇਸ ਅਸਥਾਨ ਨੂੰ ਗੁਰੂ ਕੀ ਕਾਸ਼ੀ ਦਾ ਜਿਹੜਾ ਮਾਨ ਦਿੱਤਾ ਗਿਆ ਲੇਖਨ ਦਾ ਅਰਥ ਹੈ ਕਲਮ ਲੇਖਣੀ ਕਹਿੰਦੇ ਨੇ ਕਲਮ ਨੂੰ ਮਹਾਰਾਜ ਕਲਮਾ ਗਿਰੀਆ ਨੇ ਇਸ ਅਸਥਾਨ ਦੇ ਉੱਤੇ ਜਿਹੜੀਆਂ ਰਿਸ਼ਤੇ ਮਾਦ ਹੋਈਆਂ ਸੀ ਜਾਂ ਜਿਹੜੀਆਂ ਬਚ ਗਈਆਂ ਸੀ ਉਹਨਾਂ ਨੂੰ ਲੇਖਨ ਸਰਸਾਹ ਦੇ ਸਰੋਵਰ ਦੇ ਵਿੱਚ ਪਾ ਕੇ ਇਹ ਕਿਹਾ ਸੀ ਕਿ ਇਸ ਅਸਥਾਨ ਦੇ ਉੱਤੇ ਜੇ ਬੈਨ ਬੁੱਧੀ ਵਾਲੇ ਵੀ ਆ ਕੇ ਪੜਨਗੇ ਨਾ ਵਿਦਿਆ ਪ੍ਰਾਪਤ ਕਰਨਗੇ ਤੇ ਉਹ ਵਿਦਵਾਨ ਬਣ ਕੇ ਜਾਇਆ ਕਰਨਗੇ ਪਾਤਸ਼ਾਹ ਦਾ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਲੇਖਨ ਸਰਸਾਹ ਵਿਸ਼ੇ ਸ਼ੋਭਨ ਹੈ ਗੁਰਦੁਆਰਾ ਦੰਦਮਾ ਸਾਹਿਬੀ ਸਿਸ਼ੋਕ ਹੈ ਇਸ ਧਰਤੀ ਦੇ ਉੱਤੇ ਇੱਕ ਗੁਰਦੁਆਰਾ ਮਾਸੂਰ ਵੀਰਾਂ ਦੀ ਯਾਦ ਦੇ ਵਿੱਚ ਬਣਿਆ ਜਿਨ੍ਹਾਂ ਨੇ ਮਹਾਰਾਜ ਦੇ ਅੱਗੇ ਖੜੋ ਕੇ ਬੰਦੂਕ ਦਾ ਨਿਸ਼ਾਨਾ ਪਰਖਣ ਵਾਸਤੇ ਆਪਣੇ ਆਪ ਨੂੰ ਪੇਸ਼ ਕਰ ਦਿੱਤਾ ਸੀ ਗੁਰੂ ਕੇ ਰੰਗਰੇਟੇ ਬਾਬਾ ਵੀਰ ਸਿੰਘ ਜੀ ਬਾਬਾ ਤੀਰ ਸਿੰਘ ਜੀ ਜਿਨ੍ਹਾਂ ਦੀ ਬੜੀ ਵੱਡੀ ਬੰਦੂਕ ਦੇ ਅੰਦਰ ਕੁਰਬਾਨੀਆਂ ਦੇਣ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਸਜ ਸ਼ੋਭਤ ਹੈ ਇਸੇ ਤਰ੍ਹਾਂ ਇੱਕ ਗੁਰਦੁਆਰਾ ਨੌਵੇਂ ਪਾਤਸ਼ਾਹ ਧੰਗੂ ਤੇ ਪਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਗੁਰਦੁਆਰਾ ਮੰਦਿਰ ਸਾਹਿਬ ਤੇ ਉਹਦੇ ਨਾਲ ਸਰੋਵਰ ਜੋ ਧੰਗ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿੱਦੀ ਖਦਵਾਈ ਕਰਾਈ ਸੀ ਤੇ ਫਿਰ ਮੁਕੰਮਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆ ਕੇ ਕੀਤਾ ਸੀ ਇਸ ਤੋਂ ਇਲਾਵਾ ਗੁਰਦੁਆਰਾ ਮਹਾਲ ਸਾਹਿਬ ਜਿੱਥੇ ਜੰਗੀ ਕਰਤਬ ਹੋਇਆ ਕਰਦੇ ਸਨ ਤੇ ਅੱਜ ਅਸੀਂ ਬਸਾਖੀ ਤੋਂ ਅਗਲੇ ਦਿਨ ਮਹੱਲਾ ਜਿਹੜਾ ਹੈ ਉਸ ਅਸਥਾਨ ਦੇ ਉੱਤੇ ਲੈ ਕੇ ਜਾਣੇ ਹੁਰਦੁਆਰਾ ਜੰਦ ਸਾਹਿਬ ਜਿੱਥੇ ਮਹਾਰਾਜ ਨੇ ਪ੍ਰਾਤ ਕੀਤਾ ਤੇ ਆਪਣੇ ਸਿੱਖਾਂ ਸੇਵਕਾਂ ਨੂੰ ਜਿਹੜੇ ਖਾਸ ਤੌਰ ਤੇ ਉੱਤੇ ਇਸ ਇਲਾਕੇ ਨੂੰ ਤਲਬ ਲੈਣ ਵਾਸਤੇ ਆਏ ਸੀ ਉਹਨਾਂ ਨੂੰ ਤਲਵਾ ਦਿੱਤੀਆਂ ਇਸ ਤਰ੍ਹਾਂ ਸਾਧ ਸੰਗਤ ਜੀ ਇਸ ਅਸਥਾਨ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਮਾਤਾ ਸੁੰਦਰ ਕੌਰ ਜੀ ਦੀ ਯਾਦ ਦੇ ਵਿੱਚ ਹੈ ਕਿਉਂਕਿ ਜਦੋਂ ਮਾਤਾ ਜੀ ਇੱਥੇ ਆਏ ਸਨ ਦਿੱਲੀ ਤੋਂ ਤੇ ਉਹਨਾਂ ਦਾ ਪੜਾ ਜਿਹੜਾ ਹੈ ਉਸ ਅਸਥਾਨ ਦੇ ਉੱਤੇ ਜਿਹੜਾ ਹੈ ਉਹ ਹੋਇਆ ਸੀ ਉੱਥੇ ਉਹਨਾਂ ਦਾ ਤੰਬੂ ਲੱਗਿਆ ਸੀ ਇਹ ਇਤਿਹਾਸਕ ਗੁਰਦੁਆਰੇ ਸਾਹਿਬ ਇਸ ਧਰਤੀ ਦੇ ਉੱਤੇ ਮੌਜੂਦ ਹੈ ਸਾਧ ਸੰਗਤ ਜੀ ਵੱਡੀ ਗੱਲ ਇਹ ਕਿ ਜੱਸਾ ਖਾਲਸਾ ਸਾਜਣਾ ਦਿਵਸ ਮਨਾਉਣ ਵਾਸਤੇ 71 ਹੋਏ ਆ ਅੱਜ ਸਮਾ ਜਿਹੜਾ ਹੈ ਨਾ ਦੌਰ ਜਿਹੜਾ ਹੈ ਬੜਾ ਖਿਆਨਕ ਚੱਲ ਰਿਹਾ ਹੈ ਸਾਨੂੰ ਚਰੋਟੀਆਂ ਜੜੀਆਂ ਨੇ ਉਹ ਬਹੁਤ ਵੱਡੀਆਂ ਮਿਲ ਰਹੀਆਂ ਨੇ ਮੁਹਕਮਤਾਂ ਵੱਲੋਂ ਵੀ ਮਿਲ ਰਹੀਆਂ ਨੇ ਹੋਰ ਜਿਹੜੇ ਗੁਰੂ ਪਿਆਰਿਓ ਪੰਥ ਸੋਖੀ ਨੇ ਉਹਨਾਂ ਵੱਲੋਂ ਵੀ ਮਿਲ ਰਹੀਆਂ ਨੇ ਇੱਥੇ ਪਾਦਸ਼ਾਹ ਦੇ ਬਹੁਤ ਬਖਸ਼ਿਸ਼ਾਂ ਕੀਤੀਆਂ ਨੇ ਬਹੁਤ ਰਹਿਤਾਂ ਕੀਤੀਆਂ ਨੇ ਖਾਸ ਤੌਰ ਦੇ ਉੱਤੇ ਇਸ ਮਾਲਵੀ ਦੀ ਧਰਤੀ ਨੂੰ ਗੁਰੂ ਦਾ ਮਾਲਵਾ ਕਹਿ ਕੇ ਜਿਹੜਾ ਉਹ ਸਨਮਾਨ ਦਿੱਤਾ ਹੈ ਦੇਖੋ ਗੁਰੂ ਦਾ ਮਾੜਾ ਗੁਰੂ ਦਾ ਦਬਾਬਾ ਨਹੀਂ ਬਲਕਿ ਗੁਰੂ ਦਾ ਮਾਲਵਾ ਜਿਹੜਾ ਹੈ ਪਾਦਸ਼ਾਹ ਨੇ ਕਹਿ ਕੇ ਮਾਣਵੇਂ ਜਿਹੜਾ ਆਪਣੇ ਘਰ ਦੱਸਿਆ ਤੇ ਮਾਲਵੇ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਗੁਰੂ ਨਾਨਕ ਜਿਹੜਾ ਹੈ ਆਪਣੇ ਪੈਰ ਨਿਵਾੜਦਾ ਨਜ਼ਰ ਆਉਂਦਾ। ਇਹੋ ਧਰਤੀ ਹੈ ਜਿੱਥੇ ਸਾਡੇ ਬਜ਼ੁਰਗਾਂ ਵੱਲ ਮਹਾਰਾਜ ਨੇ ਹੱਥ ਕਰਕੇ ਕਿਹਾ ਸੀ ਕਿ ਇਹਨਾਂ ਪੁੱਤਰਾਂ ਦੀ ਸਿੱਖ ਪਰਵਾਰ ਦੀ ਸੱਚਚਾਰ ਚਾਰ ਮੂਹੇ ਤੋਂ ਕਿਆ ਪੂਰ ਜੀਵਨ ਕਈ ਹਜ਼ਾਰ ਤੇ ਸਾਡੇ ਬਜ਼ੁਰਗ ਖੁਸ਼ ਹੋਏ ਹੋਣੇ ਕਿ ਮਹਾਰਾਜ ਨੇ ਸਾਨੂੰ ਪੁੱਤਰਾਂ ਤੋਂ ਵੱਧ ਕੇ ਸਨਮਾਨ ਦਿੱਤਾ ਹੈ। ਪਰ ਅੱਜ ਅਸੀਂ ਉਹਨਾਂ ਬਜ਼ੁਰਗਾਂ ਦੀਆਂ نسلਾਂ ਉਹਨਾਂ ਬਜ਼ੁਰਗਾਂ ਦੀਆਂ ਜਿਹੜੀਆਂ ਅਸੀਂ ਵਾਰਸ ਨਸਲਾਂ ਅਸੀਂ داری ਕੇਸਾਂ ਤੋਂ ਵੀਰੇ ਹੁੰਦੇ ਜਾ ਰਹੇ ਆ ਸਾਧ ਸੰਗਤ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਬਣੀਏ ਸਾਬਤ ਸੂਰਤ ਹੋਈਏ ਖੰਡੇ ਪਾਟੇ ਦੀ ਪਾਹਲ ਛਕੀਏ ਗੁਰੂ ਕੇ ਲੜ ਲੱਗੀਏ ਤਾਂ ਕਿ ਅਸੀਂ ਗੁਰੂ ਕੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰ ਸਕੀਏ ਔਰ ਜਿਹੜੀਆਂ ਸਾਨੂੰ ਚਲੋਥੀਆਂ ਮਿਲ ਰਹੀਆਂ ਨੇ ਚਾਹੇ ਹਕੂਮਤਾਂ ਵੱਲੋਂ ਮਿਲ ਰਹੀਆਂ ਨੇ ਅੱਜ ਦੀਆਂ ਨਹੀਂ ਮਿਲ ਰਹੀਆਂ ਜਦੋਂ ਤੋਂ ਸਿੱਖ ਮੱਤ ਪੈਦਾ ਹੋਇਆ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਮੇਂ ਤੋਂ ਮਿਲ ਰਹੀਆਂ ਨੇ ਪਰ ਹਰ ਵਕਤ ਸਿੱਖਾਂ ਨੇ ਚੁਣੌਤੀਆਂ ਦਾ ਮੁਕਾਬਲਾ ਜਿਹੜਾ ਹਾ ਉਹ ਨਨਕੀ ਕੀਤਾ ਹੈ ਇਸ ਲਈ ਕੀਤਾ ਕਿਉਂਕਿ ਸਿੱਖ ਗੁਰੂ ਗ੍ਰੰਥ ਨੂੰ ਗੁਰੂ ਪੰਥ ਨੂੰ ਸਮਰਪਿਤ ਰਹੇ ਨੇ ਇਹ ਜਿਹੜੀਆਂ ਚੁਣੌਤੀਆਂ ਦੇ ਨਾਲੇ ਲੋਕ ਨੇ ਅਸੀਂ ਇਹਨਾਂ ਨੂੰ ਅੱਜ ਵੀ ਪਛਾੜ ਸਕਦੇ ਹਾਂ ਫਰਕ ਸਿਰਫ ਇਹਨਾਂ ਕਿ ਆਪਣੇ ਬਜ਼ੁਰਗਾਂ ਵਾਂਗ ਆਪਣੇ ਪੂਰਵਜਾਂ ਵਾਂਗ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਜੀਵਨ ਬਤੀਤ ਕਰੀਏ ਨਿਸ਼ਠਾ ਰੱਖੀਏ ਭਰੋਸਾ ਰੱਖੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਕਿਸੇ ਹੋਰ ਤੇ ਭਰੋਸਾ ਵਿਸ਼ਵਾਸ ਜਿਹੜਾ ਹਾ ਉਹ ਬਿਲਕੁਲ ਨਹੀਂ ਕਰਨਾ ਸਿੱਖ ਰਹੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕਰੋਸਾ ਰੱਖਾਂਗੇ ਤਾਂ ਸਾਡੇ ਜਿਹੜੇ ਨੇ ਕਾਰਜ ਰਾਸ ਹੋਣਗੇ ਹਰ ਦੀਵਾਨ ਫਤੇ ਹੋਏਗਾ ਹਰ ਮદાન ਫਤੇ ਹੋਏਗਾ ਪਹਾੜ ਵੀ ਜਿਹੜਾ ਸਾਡਾ ਰਸਤਾ ਨਹੀਂ ਰੋਕ ਸਕਣਗੇ ਜੇ ਗੁਰੂ ਸਾਡਾ ਸਾਡੇ ਨਾਲ ਹੋਏਗਾ ਤੇ ਜੇ ਅਸੀਂ ਸਾਧ ਸੰਗਤ ਜੀ ਗੁਰੂ ਤੋਂ ਬੇਮੁਖ ਹੋ ਗਏ ਪਤਤ ਪੁਣੇ ਦੇ ਧਾਰਨੀ ਬਣ ਗਏ ਨਸ਼ਿਆਂ ਦੇ ਧਾਰਨੀ ਬਣ ਗਏ ਤਾਂ ਸਾਧ ਸੰਗਤ ਜੀ ਗੁਰੂ ਨੇ ਸਾਡੀ ਬਾਹ ਨਹੀਂ ਫੜਨੀ ਤੇ ਫੇਰ ਸਾਨੂੰ ਕੋਈ ਵੀ ਆ ਕੇ ਰੋੜ ਜਾਏਗਾ ਕੋਈ ਵੀ ਆ ਕੇ ਮਧੋੜ ਜਾਏਗਾ ਅਸੀਂ ਚਾਹੁੰਦੇ ਆ ਕੋਈ ਸਾਨੂੰ ਰੋਲ ਨਾ ਸਕੇ ਕੋਈ ਮਦੋ ਹੋ ਨਾ ਸਕੇ ਤਾਂ ਫੇਰ ਗੁਰੂ ਨੂੰ ਆਪਣੇ ਅੰਗ ਸਾਗ ਰੱਖੋ ਗੁਰੂ ਦਾ ਪੱਲਾ ਫੜ ਕੇ ਰਹੋ ਗੁਰੂ ਦੀ ਬਾਹ ਫੜ ਕੇ ਰਹੋ ਗੁਰੂ ਸਾਨੂੰ ਮੁਸੀਬਤਾਂ ਚੋਂ ਇਹੋ ਬਾਹ ਕੱਢ ਕੇ ਲੈ ਜਾਏਗਾ ਜਵੇਂ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਮੇਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੱਲਾ ਫੜਨ ਵਾਲੇ ਗਵੰਧਾ ਰਾਜਣ ਜਿਹੜੇ ਕੈਦ ਚੋਂ ਬਾਹਰ ਹੋਏ ਸੀ ਅਸੀਂ ਵੀ ਨਸ਼ਿਆਂ ਦੀ ਦੰਦਰ ਚ ਇਕਤਤ ਚੋਂ ਰਹਿਤ ਹੋ ਜਾਾਂਗੇ ਅਸੀਂ ਵੀ ਪਤਿਤ ਪੜਨ ਦੀ ਕੈਦ ਚੋਂ ਰਹਿਤ ਹੋ ਜਾਾਂਗੇ ਕਾਜੀ ਵੀ ਸਰਕਾਰ ਦੀਆਂ ਚੁਣੌਤੀਆਂ ਦਾ ਮੁਕਾਬਲਾ ਕਰਦੇ ਹੋਏ ਅਸੀਂ ਨਿਕਲ ਜਾਵਾਂਗੇ ਸਾਰੀਆਂ ਸਮੱਸਿਆਵਾਂ ਦੇ ਵਿੱਚੋਂ ਜੇ ਗੁਰੂ ਦਾ ਲੜ ਫੜ ਕੇ ਚੱਲਾਂਗੇ ਇਸ ਕਰਨੀ ਦੇ ਉੱਤੇ ਭਾਈ ਦੱਲ ਸਿੰਘ ਕਿਉਂਕਿ ਉਹਨਾਂ ਨੇ ਖੰਡੇ ਬਾੜ ਦੀ ਪਾਹਲ ਛਕੀ ਸੀ ਭਾਈ ਡੱਲੇ ਤੋਂ ਭਾਈ ਦੱਲ ਸਿੰਘ ਹੋ ਗਏ ਸੀ ਉਹਨਾਂ ਦੇ ਘਰ ਦੇ ਵਿੱਚ ਵੀ ਪਾਤਸ਼ਾਹ ਦੇ ਬਹੁਤ ਸਾਰੇ ਸ਼ਸਤਰ ਵਸਤਰ ਜਿਹੜੇ ਨੇ ਮੌਜੂਦ ਨੇ ਸੰਗਤਾਂ ਦਰਸ਼ਨ ਕਰ ਸਕਦੀਆਂ ਨੇ ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ਾਂ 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 ਬਖਸ਼ੀਆਂ ਨੇ ਸਾਧ ਸੰਗਤ ਜੀ ਦੁਨੀਆ ਦੇ ਵਿੱਚ ਕੋਈ ਅਸਥਾਨ ਦੁੱਧ ਦਿੰਦਾ ਕੋਈ ਪੁੱਤ ਬਦ ਦਿੰਦਾ ਲੇਕਿਨ ਇਸ ਮਾਲਵੀ ਦੀ ਧਰਤੀ ਦੇ ਉੱਤੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਮੁਕਸਰ ਸਾਹਿਬ ਦੇ ਸਥਾਨ ਦੇ ਉੱਤੇ ਮੁਕਤੀਆਂ ਵੀ ਬਣੀਆਂ ਨੇ ਮੋਕਸ਼ ਵੀ ਬਣਿਆ ਸਾਧ ਸੰਗਤ ਜੀ ਇਹ ਅਸਥਾਨ ਬੜੇ ਪਾਵਨ ਪਵਿੱਤਰ ਅਸਥਾਨ ਨੇ ਸਾਡੇ ਇਹਨਾਂ ਦੀ ਸੰਭਾਲ ਕਰੀਏ ਇਹਨਾਂ ਦੇ ਪ੍ਰਬੰਧਾਂ ਨੇ ਸਹਿਯੋਗੀ ਬਣੀਏ ਤਾਂ ਕਿ ਸਾਡਾ ਲੋਕ ਵੀ ਸੁਖੀ ਹੋਵੇ ਜੇ ਸਾਡਾ ਪਰਲੋਪ ਵੀ ਸੁਹੇਲਾ ਹੋਵੇ ਮੈਂ ਇੱਕ ਵਾਰੀ ਫੇਰ ਜਿੱਥੇ ਇਸ ਧਰਤੀ ਦੇ ਉੱਤੇ ਖਾਲਸਾ ਸਾਜਣਾ ਦਿਵਸ ਬਸਾਖੀ ਦਾ ਪਰਬ ਮਨਾਉਣ ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿਣਾ ਉਥੇ ਨਾਲ ਇਹ ਵੀ ਬੇਨਤੀ ਕਰਦਾ ਕਿ ਭਾਈ ਅੱਜ ਅਮਰ ਸੰਚਾਰ ਵੀ ਜਿਹੜਾ ਹੈ ਉਹ ਚੱਲ ਰਿਹਾ ਹੈ 9 ਵਜੇ ਸ਼ੁਰੂ ਹੋਰੇ 12 ਵਜੇ ਤੱਕ ਫਿਰ 12 ਵਜੇ ਸ਼ੁਰੂ ਹੋ ਕੇ 3 ਵਜੇ ਤੱਕ ਖੰਡੇ ਬਾਟੇ ਦੀ ਪਾਹਲ ਜਿਹੜੀ ਹੈ ਸੰਗਤਾਂ ਨੂੰ ਸ਼ਿਕਾਈ ਜਾਣੀ ਹੈ ਮਨ ਬਣਾ ਲਈਏ ਖੰਡੇ ਪਾਟੇ ਦੀ ਪਾਹੁਲ ਛਾ ਕੇ ਜਾਣਾ ਅਕਸ਼ਰੀ ਤੰਦਵਾ ਸਾਹਿਬ ਦੀ ਪਾਵਨ ਧਰਤੀ ਦੇ ਉਤੋਂ ਬਹੁਤ ਬਹੁਤ ਸਾਧ ਸੰਗਤ ਜੀ ਆਪ ਜੀ ਨੂੰ ਇਸ ਪਾਵਨ ਪਵਿੱਤਰ ਪੁਰਬ ਦੀਆਂ ਵਧਾਈਆਂ ਬਹੁਤ ਧੰਨਵਾਦ ਇਹਨੇ ਸ਼ਬਦ ਜਿਹੜੇ ਆ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ